ਤੇ ਭਗਤ ਜੀਆਂ ਦੀ ਪੈਜ ਰਹੀ ਹੈ। ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਨੇ ਕਾਰਨ ਕਵਨ ਅਬੋਲ। ਬਹੁਤ ਜਨਮ ਵਿਛਰੇ ਤੁਸੀਂ ਪ੍ਰੇਮ ਪ੍ਰਗਟ ਕਰਕੇ ਦਿਖਾ ਦਿੱਤਾ, ਤੁਸੀਂ ਉਹ ਕੰਮ ਕਰਕੇ ਵਿਖਾ ਦਿੱਤਾ ਜਿਹੜਾ ਦੁਨੀਆ ਦੇ ਵਾਹਿਗੁਰੂ ਪ੍ਰਮਾਤਮਾ ਨੂੰ ਆਰਾਧਨ ਕੀਤਾ, ਪ੍ਰੇਮ ਕੀਤਾ। ਬਾਣੀ ਮੰਤਰ ਮਹਾਪੁਰਖਨ ਕੀ ਮਨੇ ਉਤਾਰਨ ਮਾਨ ਕੋ, ਮਨ ਦੇ ਵਿੱਚੋਂ ਮਾਣ ਲਹਿ ਜਾਂਦਾ ਬਾਣੀ ਨੂੰ ਪੜ੍ਹਨ ਕਰਕੇ। ਜਿਹਦਾ ਮਾਣ ਲਹਿ ਗਿਆ ਉਹਦੇ ਪਾਪ ਵੀ ਲੱਥ ਜਾਂਦੇ ਨੇ। ਜਿਹੜਾ ਬਾਣੀ ਨੂੰ ਪੜ੍ਹਨ ਕਰਕੇ ਵਾਹਿਗੁਰੂ ਪ੍ਰਮਾਤਮਾ ਨੂੰ ਅਰਾਧਦੇ ਹਾਂ, ਤੁਸੀਂ ਰਾਮ ਦਾ ਨਾਮ ਜਪਣ ਦੇ ਅਧਿਕਾਰੀ ਹੋ। ਤੇ ਜਿਹੜਾ ਜਾ ਕੇ ਸ਼ਿਕਾਇਤ ਕੀਤੀ ਸੀ, ਚੁਗਲੀ ਕੀਤੀ ਸੀ ਰਾਜੇ ਦੇ ਕੋਲ, ਉਹਨਾਂ ਨੂੰ ਵੀ ਦੁਰਕਾਰਿਆ ਗਿਆ, ਲਾਹਨਤਾਂ ਪਾਈਆਂ ਗਈਆਂ। ਵਾਹਿਗੁਰੂ ਪ੍ਰਮਾਤਮਾ ਨੂੰ, ਰਾਮ ਨੂੰ ਵਸੀਕਾਰ ਕਰੀ ਬੈਠਾ ਹੈ।
ਸਾਧੂਆਂ ਦਾ ਜੀ ਬੋਲ ਨਾ ਡਰੇ। ਲੇਖੇ ਵਿੱਚ ਲਾਲੂ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾਲੂ ਜੀ ਜਨਮ ਤੁਮਾਰੇ ਲੇਖੇ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਜੀ ਹਰਿ ਰਾਏ ਜੀ ਧੰਨ ਹੈ। ਸਤਿਨਾਮ ਜੀ ਵਾਹਿਗੁਰੂ ਬੋਲ, ਸਤਿਨਾਮ ਜੀ ਵਾਹਿਗੁਰੂ ਬੋਲ। ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ।
ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਸੰਗਤਾਂ ਜੁੜ ਬੈਠੀਆਂ ਸਾਰੀਆਂ, ਬਾਬਾ ਜੀ ਨੇ ਆਪਣੇ ਵੱਲੋਂ ਦੀਵਾਨ ਦੇ ਲਾ ਕੇ ਦੀਵਾਨ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਵਿਸਤਾਰ ਦੇ ਨਾਲ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਬਾਰੇ ਗੱਲ ਕੀਤੀ ਤੇ ਉਹਦੇ ਨਾਲ ਜਿਹੜਾ ਕਿ ਅੱਜ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਤੁਸੀਂ ਸਾਰੇ ਹੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆਏ ਹੋ। ਇਸੇ ਤਰ੍ਹਾਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੇਨਤੀ ਕੀਤੀ ਜਾਂਦੀ ਆ, ਕੱਲ੍ਹ ਭੋਗ ਪਾਏ ਜਾਣੇ ਨੇ। ਸਾਰੀ ਸੰਗਤ ਨੂੰ ਬੇਨਤੀ ਹੈ, ਹੱਥ ਜੋੜ ਕੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨੀ, ਕਿਉਂਕਿ ਕੱਲ੍ਹ ਵੀ ਸਾਰੀਆਂ ਸੰਗਤਾਂ ਨੇ ਨਗਰ ਕੀਰਤਨ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਆ ਤੇ ਬਹੁਤ ਹੀ ਹੁੰਮ ਹੁਮਾ ਕੇ ਮਹਾਨ ਨਗਰ ਕੀਰਤਨ ਖੰਨਾ ਸ਼ਹਿਰ ਦੇ ਵਿੱਚ ਸਰਧਾ ਦੇ ਨਾਲ ਸਮਾਪਤੀ ਗਲਵੱਡੀ ਵਿਖੇ ਕੀਤੀ ਗਈ ਤੇ ਉਹਦੇ ਵਿੱਚ ਵੀ ਜਿਹੜੇ ਸੰਗਤਾਂ ਨੇ ਆਪਣੇ ਵੱਲੋਂ ਸੇਵਾ ਨਿਭਾਈ ਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਕੀਤਾ ਜਾਂਦਾ।